ਜੈ ਸ਼ਨੀਦੇਵ।
ਜੈ ਸ਼ਨੀਦੇਵ ਮਹਾਰਾਜ, ਜੈ ਸ਼ਨੀਦੇਵ।
ਸ਼ਾਸਤਰੀ ਜੀ, ਕੀ ਕਹਿੰਦੇ ਉਹਨੂੰ, ਉਧਰ ਥੋੜਾ ਜਿਹਾ ਮਾਫ ਕਰਨਾ, ਫੋਨ ਨਹੀਂ ਚੁੱਕਿਆ ਗਿਆ, ਬਰਸਾਤ ਪੈਂਦੀ ਸੀ, ਗੱਡੀ ਭਰੀ ਨਹੀਂ, ਖੜਾ ਥੋੜਾ ਜਿਹਾ ਉਧਰ ਸਿਸਟਮ 'ਚ ਲੱਗਿਆ ਹੋਇਆ ਸੀ।
ਹਾਂਜੀ,
ਮੈਂ ਕਿਹਾ ਇੱਕ ਵਾਰੀ ਮੇਰਾ ਹੋ ਜੇ ਕੰਮ ਕੋਈ ਤੇ ਇਧਰ ਉਧਰ ਤੇ ਮੈਂ ਫਿਰ ਕਰਾਂਗਾ। ਤੇ ਸੁਣੀ ਹੈ ਮਹਾਰਾਜ ਨੇ ਤੁਹਾਡੀ ਗੱਲ ਸਹੀ ਹੈ, ਫਰਕ ਪੈਣ ਲੱਗ ਗਿਆ ਤੇ।
ਹੋਊਗਾ ਯਾਰ ਮਹਾਰਾਜ, ਆਪਾਂ ਤੁਹਾਨੂੰ ਪਤਾ ਹੈ ਤੁਹਾਡੇ ਵਾਸਤੇ ਸਿੱਖਿਆ ਆਪਣੇ ਜੀਵਨ ਨੂੰ ਕੱਢਣ ਵਾਸਤੇ।
ਬਿਲਕੁਲ ਬਿਲਕੁਲ।
ਇਹ ਕੱਲ ਨੂੰ ਸ਼ਨੀਵਾਰ ਆ, ਉਹਦੀ ਆਪਾਂ ਕਥਾ ਪਾਉਣੇ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡਾ ਭਲਾ ਹੋਵੇ, ਪੰਜ ਚਾਰ ਸੌ ਰੁਪਈਆ ਹਜ਼ਾਰਾਂ ਲੱਖਾਂ ਤੁਹਾਡੇ ਮੂਹਰੇ ਕੋਈ ਕੀਮਤ ਨਹੀਂ ਹੈਗੀ ਵੀਰੇ।
ਠੀਕ ਹੈ ਜੀ।
ਤੇ ਕੱਲ ਨੂੰ ਸ਼ਨੀਦੇਵ ਦੀ ਮਤਲਬ ਕਥਾ ਪਾਉਣੇ ਹੁੰਦੇ ਆਪਾਂ, ਆਪਾਂ ਇਹ ਜਿਹੜੇ ਸ਼ਨੀਦੇਵ ਦੇ ਨੇ, ਜਿਹਦੇ ਨਾਲ ਬੰਦਾ ਸੁੱਖ ਲੈ ਸਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਕਥਾ ਮੁੰਡਾ ਚਰਨਜੀਤ ਆ ਮੇਰੇ ਨਾਲ ਪਾਉਂਦਾ ਹੁੰਦਾ, ਤੈਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਤੇ ਉਹ ਦਿੱਲੀ ਦਾ ਮੁੰਡਾ, ਵਧੀਆ ਪੜ੍ਹਿਆ ਲਿਖਿਆ, ਤੇਰੇ ਵਰਗਾ, ਆਪਣੀ ਮਦਦ ਕਰਨੇ ਵਾਲਾ ਇੱਕ ਦੂਜੇ ਦੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਸ਼ਨੀ ਦੇਵ ਬਾਰੇ ਪੁੱਛੋ ਕੋਈ ਵੀ ਪੁੱਛ ਕੋਈ ਸ਼ਨੀਦੇਵ ਵਾਸਤੇ ਕੋਈ ਆਪਾਂ ਉਹ ਜਿਵੇਂ ਮਤਲਬ ਕਿਵੇਂ ਮਨਾਏ ਜਾਂਦੇ ਨੇ।
ਹਾਂਜੀ। ਹਾਂ, ਉਹੀ ਮੈਂ ਤੁਹਾਨੂੰ ਪੁੱਛਦਾ ਵੀ ਮੰਨ ਲਓ ਹੁਣ ਸ਼ਨੀਦੇਵ ਨੂੰ ਖੁਸ਼ ਕਰਨਾ ਹੋਵੇ ਤੇ ਕਿਵੇਂ ਕੀਤਾ ਜਾਵੇ? ਵੀ ਨਿਆਂ ਦੇ ਦੇਵਤਾ।
ਪਹਿਲੀ ਤਾਂ ਇਹ ਗੱਲ ਆ ਵੀ ਜਿਵੇਂ ਸ਼ਨੀਦੇਵ ਨੇ, ਆਪਾਂ ਹਰ ਇੱਕ ਵਾਰੀ ਦੱਸਦੇ ਹੁੰਦੇ ਆ ਵੀ ਕਾਲੇ ਛੋਲੇ ਭੁੱਜੇ ਹੋਏ ਵਿੱਚ ਉਹਦੇ ਗੁੜ ਪਾਉਣਾ, ਜਿੰਨੇ ਕਿ ਅਗਲੇ ਦੀ ਮਤਲਬ ਇੱਛਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸ਼ਰਧਾ ਜਿੰਨੀ। ਠੀਕ ਹੈ ਜੀ।
ਹਾਂ, ਬਲਕਿ ਵੱਧ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਦਾਨ ਅੱਜ ਕੱਲ੍ਹ ਦਾ ਸਭ ਨਾਲੋਂ ਪ੍ਰਫੁੱਲਤ ਆ ਦੇਖੋ ਬਾਈ,
ਠੀਕ ਹੈ। ਠੀਕ ਹੈ ਜੀ।
ਕਿਉਂਕਿ ਕਿਸੇ ਦੇ ਗਰੀਬ ਦੇ, ਕੋਈ ਵੀ ਭੁੱਖੇ ਦੇ ਇਨਸਾਨ ਦੇ ਉਹਦੇ ਅੰਨ ਪਾਣੀ ਚਲੇ ਜਾਵੇ, ਉਹ ਹੋਰ ਕੁਛ ਨਹੀਂ ਮੰਗਦਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਕੀੜੇ ਮਕੌੜੇ ਨੇ ਜਿਹੜੇ, ਇਹ ਆਪਣੇ ਲਈ ਬਹੁਤ ਕੁਛ ਕਰਦੇ ਨੇ।
ਬਿਲਕੁਲ ਬਿਲਕੁਲ ਜੀ।
ਮੈਂ ਕਹਿਣਾ ਹੁੰਦਾ ਵੀ ਭੌਣ ਜਿਹੜਾ ਨੀਵੀਂ ਜਗ੍ਹਾ ਤੇ ਹੋਵੇ, ਕੋਈ ਵੀ ਚੀਜ਼ ਪਾਉਂਦੇ ਆ, ਜਿਵੇਂ ਤੁਸੀਂ ਦੱਸਦੇ ਵੀ ਛੱਤ ਤੇ ਪਾ ਦਿੰਦੇ ਆ, ਫਿਰ ਉੱਤੋਂ ਲੈ ਕੇ ਉਹਨਾਂ ਨੇ ਉੱਡ ਜਾਣਾ ਹਨਾ।
ਹਾਂਜੀ। ਹਾਂਜੀ।
ਆਪਣੇ ਥੱਲਿਓਂ ਕੀੜਾ ਭੌਣ ਥੋੜਾ ਥੱਲੇ ਹੋਵੇ, ਉਹਨੂੰ ਨਾਰੀਅਲ ਇੱਕ ਪਾ ਦਿਓ, ਨਾਰੀਅਲ ਦੱਬ ਦਿਓ, ਇੱਕ ਜੱਗ ਦੇ ਸਮੇਤ ਹੁੰਦਾ।
ਅੱਛਾ ਜੀ।
ਨਾਰੀਅਲ ਦੇ ਵਿੱਚ ਚੌਲ, ਤਿਲ ਚੌਲੇ ਜੋ ਵੀ ਕੀੜੇ ਮਕੌੜੇ ਖਾਂਦੇ ਨੇ, ਦੇਸੀ ਘਿਓ ਹਨਾ, ਇੱਕ ਇੱਕ ਚਮਚਾ ਪੈਣਾ, ਉਹ ਤਾਂ ਇੱਕ ਨਾਮ ਹੁੰਦਾ ਸਰੋਂ ਦਾ ਤੇਲ ਦਾ ਤੋਕਾ ਲਾ ਲਓ।
ਹਾਂਜੀ। ਠੀਕ ਹੈ ਜੀ।
ਉਹ ਨਾਰੀਅਲ ਦੇ ਵਿੱਚੋਂ ਸੁਰਾਖ ਕੱਢ ਕੇ ਸੁੱਕਾ ਨਾਰੀਅਲ ਲੈਣਾ,
ਸਮਝ ਗਿਆ ਜੀ।
ਉਹਦੇ ਵਿੱਚ ਚੌਲ ਪਾ ਲਓ, ਏਦਾਂ ਮਿੱਠੀਆਂ ਚੀਜ਼ਾਂ ਜੋ ਵੀ ਇਹ ਛਕਦੇ ਨੇ।
ਠੀਕ ਹੈ ਜੀ।
ਉੱਥੇ ਇੱਕ ਨਾਰੀਅਲ ਇੱਕ ਮਤਲਬ ਕੜਾਹਾ ਪੈ ਜਾਣਾ ਆਪਣਾ, ਜਿਹੜਾ ਨਾਰੀਅਲ ਆ, ਕਿਉਂਕਿ ਉਹਦੇ ਵਿੱਚੋਂ ਮੁੱਕਣਾ ਹੀ ਨਹੀਂ, ਕਿੰਨਾ ਚਿਰ ਉਹਨਾਂ ਨੇ ਕੱਢ ਕੱਢ ਲੈ ਕੇ ਜਾਣਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਉਹ ਥੱਲਿਓਂ ਉੱਤੇ ਨੂੰ ਲੈ ਕੇ ਜਾਣ ਤੁਹਾਡਾ ਜਿਹੜਾ ਅੰਨ ਧਨ ਜੋ ਵੀ ਦਾਨ ਆ।
ਠੀਕ ਹੈ ਜੀ। ਉਹਨੂੰ ਮਿੱਟੀ 'ਚ ਨੱਪਦੀ ਹੈ ਜੀ?
ਹਾਂਜੀ
ਮਿੱਟੀ 'ਚ ਨੱਪਦੀ ਹੈ, ਮਤਲਬ ਨਾਰੀਅਲ ਦੇ ਵਿੱਚ ਪਾ ਕੇ, ਮਤਲਬ ਕੋਈ ਸੱਤ ਚੀਜ਼ਾਂ ਸਤਨਾਜਾ ਹੀ ਪਾ ਦਈਏ, ਕਹਿਣ ਦਾ ਮਤਲਬ।
ਹਾਂ, ਜੋ ਤੇਰੀ ਇੱਛਾ ਏ
ਠੀਕ ਹੈ ਜੀ।
ਉਹ ਪਾ ਲਓ, ਜਿਵੇਂ ਤੇਲ, ਗੁੜ, ਛੋਲੇ ਜਾਂ ਕੁੱਟ ਕੇ ਮਾੜੇ ਮਾੜੇ ਭੁੱਜੇ ਹੋਏ ਭੁੱਜੇ ਹੋਣੇ ਚਾਹੀਦੇ ਨੇ।
ਤੇ ਉਹ ਠੀਕ ਹੈ ਜੀ। ਤੇ ਸ਼ਾਸਤਰੀ ਜੀ ਇਹਨੂੰ ਮਿੱਟੀ ਦੇ ਵਿੱਚ ਨੱਪਦੀ ਹੈ ਜਿੱਥੇ ਕੀੜਿਆਂ ਦਾ ਵਾਸ ਹੋਵੇ ਹੈ।
ਹਾਂ, ਭੌਣ ਹੋਵੇ, ਭੌਣ। ਇਹ ਗੱਲ ਆ ਵੀਰੇ ਨੋਟ ਕਰਨੀ ਆ ਤੁਸੀਂ, ਉਹ ਮਤਲਬ ਸੜਕ ਦੇ ਨੇੜੇ ਨਹੀਂ ਦੱਬਣਾ ਜਿੱਥੇ ਆਵਾਜਾਈ ਦਾ ਸਾਧਨ ਹੋਵੇ, ਕਿਉਂਕਿ ਉਹ ਪੁੰਨ ਆਪਣੇ ਫਿਰ ਉਹ ਮਰਨਗੇ ਉਹ ਹਨਾ।
ਠੀਕ ਹੈ ਜੀ। ਹਾਂ ਸਮਝ ਗਈ, ਬਿਲਕੁਲ ਬਿਲਕੁਲ। ਮੰਨ ਲਓ ਆਪਾਂ ਜੀ ਥਾਂ ਤੇ ਨੱਪਦੀ ਹੈ, ਉਹ ਖਾਣ ਵਾਸਤੇ ਆਉਣ ਤੇ ਉੱਤੋਂ ਉਹਨਾਂ ਦੇ ਸਾਧਨ ਟੱਪਦੇ ਰਹਿਣ ਤੇ ਉਹ ਆਪਣੇ ਤੇ ਪਾਪ ਚੜੂਗਾ ਜੀ।
ਹਾਂ, ਇਹ ਗੱਲ ਬਹੁਤ ਬੰਦੇ ਦੱਸਦੇ ਨੀਗੇ ਪੂਰੇ ਵਿਧੀ ਨਾਲ ਵੀ ਐਂ ਕਰੋ ਹਨਾ।
ਆਪਾਂ ਬਿਲਕੁਲ ਬਿਲਕੁਲ। ਇਹਨੂੰ ਨੱਪਾਂਗੇ ਆਪਾਂ ਉਸ ਸਾਈਡ ਤੇ, ਮਤਲਬ ਵੀ ਉਹ ਆਣ ਵੀ ਨਾ ਖਾਣ ਵਾਸਤੇ, ਤੇ ਮਤਲਬ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਵੀ ਕੋਈ ਕਿਸੇ ਦਾ ਪੈਰ ਨਾ ਆ ਜੇ, ਕੋਈ ਸਾਧਨ ਨਾ ਚੜ ਜੇ ਉੱਤੇ ਆਪਦਾ।
ਹਾਂ, ਜਿਵੇਂ ਨਹਿਰ ਹੋ ਗਈ, ਸ਼ਮਸ਼ਾਨ ਘਾਟ ਹੋ ਗਿਆ, ਇਹੋ ਜਿਹੀਆਂ ਜਗ੍ਹਾ ਤੇ ਦੱਬੇ, ਕਿਉਂਕਿ ਇੱਥੇ ਆਵਾਜਾਈ ਦੇ ਸਾਧਨ ਘੱਟ ਹੁੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਸ਼ਾਸਤਰੀ ਜੀ ਕਿਹੜੇ ਮਰਜ਼ੀ ਵਾਰ ਨੱਪਦੀ ਹੈ ਕਿ ਸ਼ਨੀਵਾਰ ਨੱਪ ਕੇ ਆਈਏ?
ਅਸੀਂ ਸ਼ਨੀਵਾਰ ਨੱਪੋ,
ਸ਼ਨੀਵਾਰ ਨੱਪੀ ਹੈ ਜੀ।
ਕਿਉਂਕਿ ਜਿਹੜਾ ਨਾਰੀਅਲ ਹੁੰਦਾ ਰਿੰਕੂ ਬਾਈ, ਉਹ ਇੱਕ ਸਿਰ ਹੁੰਦਾ, ਆਪਾਂ ਸਿਰ ਉਹਦੇ ਤੇ ਵਿੱਚ ਇੱਕ ਕਿਸਮ ਦਾ ਵੀ ਰੱਬਾ ਅਸੀਂ ਮਰੇ ਹੋਏ ਆ, ਹੁਣ ਇਹਦੇ ਵਿੱਚ ਦਾਣਾ ਪਾ ਕੇ ਆ ਖੋਪਰੀ, ਖੋਪਰੀ ਕਹਿੰਦੇ ਨੇ ਉਹਨੂੰ।
ਹਾਂਜੀ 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 ਸਮਝ ਗਿਆ। ਸੁੱਕਾ ਨਾਰੀਅਲ ਲੈ ਕੇ ਦੋ ਫਾੜ ਕਰਕੇ।
ਨਾ ਦੋ ਫੜ ਨਹੀਂ ਕਰਨੇ, ਉਹਦੇ ਵਿੱਚ ਸੁਰਾਖ ਮਾਰ ਲਓ ਜਿੱਧਰੋਂ ਕੱਟਿਆ ਹੁੰਦਾ ਸੁੱਕਾ ਨਾਰੀਅਲ, ਉਹਦੇ ਵਿੱਚ ਪੇਚਕਸ ਜਾਂ ਕੋਈ ਤਿੱਖੀ ਚੀਜ਼ ਲੈ ਕੇ ਸੁਰਾਖ ਕਰਕੇ ਗਲੀ ਕਰ ਲੈਣੀ, ਇੱਕ ਉਂਗਲ ਜਾਊਗੀ।
ਅੱਛਾ ਜੀ। ਹਾਂਜੀ। ਆ ਜਿਹੜਾ ਸੁੱਕਾ ਨਾਰੀਅਲ ਮਿਲਦਾ ਸ਼ਾਸਤਰੀ, ਆਪਾਂ ਕਈ ਵਾਰੀ ਹਵਨ ਤੇ ਵੀ ਲਾਣੇ, ਆਪਾਂ ਹਵਨ ਦੇ ਵਿੱਚ ਵੀ ਪਾਣੇ ਆ।
ਉਹੀ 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 ਸੁੱਕਾ ਹੁੰਦਾ, ਇੱਕ ਹਰਾ ਹੁੰਦਾ, ਉੱਥੇ ਹਰੇ ਦਾ ਹੀ ਮੱਥਾ ਟੇਕ ਜਾਂਦੇ ਨੇ ਸ਼ਨੀ ਮੂਹਰੇ।
ਹਾਂਜੀ ਹਾਂਜੀ, ਸੁੱਕਾ ਨਾਰੀਅਲ ਲਿਆਵੇ ਹੈ।
ਹਾਂ, ਕਿਉਂਕਿ ਸ਼ਨੀ ਦੇਵ ਦੁੱਖ ਕੱਟਣ ਵਾਲੇ ਨੇ ਸਾਰਿਆਂ ਦੀ।
ਠੀਕ ਹੈ ਜੀ,
ਸ਼ਨੀਵਾਰ ਨੂੰ ਰਾਤ ਨੂੰ ਵੀ ਪੂਰੀ ਵਿਧੀ ਪੁੱਛਿਆ ਕਰੋ ਬਾਈ ਅਗਲੇ ਤੋਂ।
ਠੀਕ ਹੈ ਜੀ।
ਇਹ ਸ਼ਾਮ ਨੂੰ ਦਬਣਾ ਮਤਲਬ ਦਿਨ ਛਿਪੇ,
ਹਾਂਜੀ, ਸੂਰਿਆਸਤ ਤੋਂ ਬਾਅਦ।
ਕਿਉਂਕਿ ਸ਼ਨੀ ਦੇਵ ਦਾ ਕਾਲ ਦੇ ਰਾਜੇ ਨੇ, ਕਾਲ ਦੇ ਵਿੱਚੋਂ ਕੱਢਣੇ ਵਾਲੇ ਨੇ, ਸੁੱਖ ਦੇਣ ਵਾਲੇ ਨੇ।
ਠੀਕ ਹੈ ਜੀ।
ਇਸ ਕਰਕੇ ਰਿੰਕੂ ਵੀ ਵੀਰੇ ਆਪਾਂ ਕਹਿੰਦੇ ਆ ਵੀ ਕਿਸੇ ਦਾ ਭਲਾ ਹੋਵੇ ਨਾ,
ਭਲਾ ਹੋ ਜੇ, ਬਿਲਕੁਲ ਬਿਲਕੁਲ ਸਿਆਣੀ ਗੱਲ ਹੈ ਜੀ, ਬਿਲਕੁਲ
ਇਸ ਕਰਕੇ ਆਪਾਂ ਕਹਿੰਦੇ ਆ ਵੀ ਕਿਸੇ ਦਾ ਕਸ਼ਟ ਕੱਟਿਆ ਜਾਵੇ, ਕੋਈ ਆਪਣੇ ਸਿਫਤ ਕਰੇ ਹਨਾ, ਸਿਫਤ ਤੇ ਭਾਲਦਾ ਬੰਦਾ।
ਬਿਲਕੁਲ। ਆਪਾਂ ਦੇਖੋ, ਤੁਹਾਨੂੰ ਜਦੋਂ ਵੀ ਮੇਰੀ ਗੱਲ ਸੁਣੋ, ਆਪਾਂ ਤਾਂ ਤੁਸੀਂ ਜਦੀ ਜਿੰਨੀ ਵਾਰੀ ਵੀ ਤੁਸੀਂ ਆਪਣੇ ਤੋਂ ਕਦੇ ਕੋਈ ਇੱਕ ਰੁਪਈਆ ਨਹੀਂ ਮੰਗਿਆ, ਕਦੇ ਤੁਸੀਂ ਕੋਈ ਲਾਲਚ ਨਹੀਂ ਕੀਤਾ। ਜਿਹੜੀ ਗੱਲ ਜਿੰਨੀ ਵਾਰੀ ਵੀ ਤੁਸੀਂ ਦੱਸਿਆ ਨਾ, ਤੇ ਆਪਾਂ ਨੂੰ ਤੁਸੀਂ ਸਮੱਸਿਆ ਚੋਂ ਨਿਕਲਣ ਦਾ ਸਮਾਧਾਨ ਦੱਸਿਆ, ਉਹ ਵੀ ਕੋਈ ਜਾਦੂ ਟੋਣਾ ਨਹੀਂ, ਸਿਰਫ ਪੁੰਨ ਕੀੜਿਆਂ ਦਾ, ਬੰਦਿਆਂ ਦਾ।
ਹਾਂ ਹੂੰ ਹੂੰ ਵਾਹ।
ਤੁਸੀਂ ਕਦੇ ਇਹ ਨਹੀਂ ਕਿਹਾ ਵੀ ਤੂੰ ਆਹ ਟੋਟਕਾ ਕਰੀਂ ਫਲਾਣੇ ਬੰਦੇ ਤੇ ਤੇ ਤੇਰੇ ਤੇ ਆਹ ਹੋ ਜੂ ਨਾ। ਬਿਲਕੁਲ ਤੁਸੀਂ ਦੱਸਿਆ ਨਾ
ਹਾਂ, ਜੇ ਕਿਸੇ ਨੂੰ ਦੁੱਖ ਰਿੰਕੂ ਵੀਰੇ, ਜੇ ਆਪਾਂ ਨੇ ਦੁੱਖ ਕਿਸੇ ਦਾ ਤੋੜਿਆ ਨਾ ਨਾ ਉਹਦੇ ਤੇ ਦੁੱਖ ਦੂਜੇ ਤੋਂ ਕਰਾਤਾ ਪਾਪ, ਫਿਰ ਤਾਂ ਮੈਂ ਪਾਪੀ।
ਕੀ ਕੀ ਫਾਇਦਾ। ਅੱਜ ਮੰਨ ਲਓ ਮੇਰੇ ਤੇ ਕੋਈ ਕਸ਼ਟ ਹੈ ਤੇ ਮੰਨ ਲਓ ਤੁਸੀਂ ਮੇਰੇ ਤੋਂ ਹਟਵਾ ਕੇ ਦੂਜੇ ਤੇ ਕਰਤਾ, ਯਾਰ ਉਹ ਐ ਨਹੀਂ ਮਜ਼ਾ। ਤੁਸੀਂ ਕਦੇ ਉਹ ਚੀਜ਼ ਨਹੀਂ ਕਰਾਈ, ਤੁਸੀਂ ਕਰਾਇਆ ਤੇ ਤੁਸੀਂ ਕਰਾਇਆ ਜਾਨਵਰਾਂ ਦਾ ਪੁੰਨ, ਬੰਦਿਆਂ ਦਾ ਪੁੰਨ, ਮਤਲਬ ਇਸ ਤਰ੍ਹਾਂ ਦਾ ਕੰਮ ਕਦੇ ਕੋਈ ਜਾਦੂ ਟੋਣਾ ਗਲਤ ਕਦੇ ਕਦੇ ਦੱਸਿਆ ਹੀ ਨਹੀਂ ਤੁਸੀਂ, ਤਾਂ ਹੀ ਤਾਂ ਤੁਹਾਡੇ ਨਾਲ ਦਿਲ ਮਿਲਦਾ ਸ਼ਾਸਤਰੀ ਜੀ। ਤੁਸੀਂ ਸਾਡੇ ਪਿਓ ਵਰਗੇ ਹੋ, ਗੁਰੂ ਹੋ। ਗੁਰੂ ਜਿਹੜਾ ਇਹ ਜਿਹੀਆਂ ਚੀਜ਼ਾਂ ਦੱਸਦਾ, ਚੰਗੇ ਰਸਤੇ ਪਾਉਂਦਾ, ਉਹ ਕਹਿੰਦੇ ਨਾ ਉਹ ਪ੍ਰਮਾਤਮਾ ਦੀ ਦੇਣ ਗੁਰੂ ਹੀ ਹੁੰਦਾ।
ਤੁਹਾਡੀ ਵਡਿਆਈ ਆ, ਤੁਸੀਂ ਵਡਿਆਈ ਕਰਦੇ ਹੋ, ਮੈਂ ਇਸ ਲਾਇਕ ਨਹੀਂ ਵੈਸੇ।
ਨਾ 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 ਆਪਾਂ ਨੂੰ ਸ਼ਾਸਤਰੀ ਜੀ, ਮੈਂ ਰਾਜਸਥਾਨ ਚ ਤੁਹਾਡੇ ਤੋਂ ਪੰਜ ਸੌ ਕਿਲੋਮੀਟਰ ਦੂਰ ਰਹਿਣਾ, ਆਪਾਂ ਨੂੰ ਮਿਲਾਉਣ ਵਾਲਾ ਉਹ ਸ਼ਨੀ ਮਹਾਰਾਜ ਹੀ ਹੈ।
ਰਿੰਕੂ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੁਸੀਂ ਦੇਖਿਆ ਮੇਰੇ ਕੋਲ ਆ ਕੇ। ਵਾਹ ਵੀ ਵਾਹ।
ਠੀਕ ਹੈ ਜੀ। ਪਹਿਲੀ ਪਹਿਲੇ ਵਾਰੀ ਮਿਲੇ ਆਪਾਂ, ਬਹੁਤ ਵਧੀਆ ਮੈਨੂੰ ਲੱਗਿਆ। ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਤੁਸੀਂ ਨੰਬਰ ਦਿਓ ਵਧੀਆ। ਜਿੰਨੀ ਵਾਰੀ ਵੀ ਮੈਂ ਕਿਹਾ ਕੋਈ ਤੁਸੀਂ ਇਹ ਨਹੀਂ ਗੱਲ ਹੈ ਵੀ ਰਿੰਕੂ ਹੁਣ ਤੇਰੀ ਬੱਲੇ ਬੱਲੇ ਹੋ ਗਈ ਹੈ, ਲੈ ਹੁਣ ਕਰ ਪੰਜ ਹਜ਼ਾਰ ਕਹਿੰਦਾ। ਤੁਸੀਂ ਆ ਵੀ ਆ ਹੁਣ ਵੀ ਤੁਸੀਂ ਮੈਨੂੰ ਦੱਸਿਆ, ਇਸ ਤੋਂ ਪਹਿਲਾਂ ਜਿਹੜਾ ਮੈਂ ਆ ਜਿਹੜਾ ਮੈਂ ਉਹ ਕੀਤਾ ਉਹਦੇ ਵਿੱਚ ਮੈਨੂੰ ਫਰਕ ਲੱਗਿਆ। ਆਪਾਂ ਕਹਿੰਦੇ ਪ੍ਰਮਾਤਮਾ ਸਭ ਦੀ ਸੁਣੇ। ਆ ਜਿਵੇਂ ਮੇਰੇ ਕੋਲ ਹੋਈ ਗੱਲ, ਮੈਂ ਤੁਹਾਨੂੰ ਕਿਹਾ ਜਿੰਨੇ ਜੋਗਰਾ ਮੈਂ ਹੋਊਂਗਾ ਕਰੂੰਗਾ। ਆ ਤਾਂ ਹੀ ਮੈਂ ਤੁਹਾਨੂੰ ਮੈਂ ਹੁਣ ਘਰੋਂ ਮੇਰੇ ਫੋਨ ਆਇਆ ਵੀ ਪੈਸੇ ਆ ਗਏ ਖਾਤੇ ਦੇ ਵਿੱਚ। ਮੈਂ ਕਿਹਾ ਸਭ ਤੋਂ ਪਹਿਲਾਂ ਉਧਰ ਕਰਨੇ ਆ ਸ਼ਾਸਤਰੀ ਜੀ ਨੂੰ, ਸ਼ਨੀ ਮਹਾਰਾਜ ਦੇ ਨਾਮ ਤੋਂ। ਮੈਂ ਕਿਹਾ ਸ਼ਨੀ ਦਾ ਦਿੱਤਾ ਹੀ ਖਾਂਦੇ ਆ, ਉਹ ਆਪੇ ਮੈਂ ਕਿਹਾ ਬੇਨਤੀ ਲਾ ਦੇਣਗੇ।
ਆਪਣੇ ਕੋਲ ਵੀਰੇ ਇੱਕ ਫਕੀਰ ਤਾਂ ਹੈ ਹੀ ਨਹੀਂ, ਮੈਂ ਤੁਸੀਂ ਕਹੋਗੇ ਵੀ ਏਦਾਂ ਕਹਿੰਦਾ।
ਹਾਂਜੀ
ਆਪਾਂ ਇੱਕ ਸੱਚ ਦੇ ਮਾਰਗ ਤੇ ਤੁਰਨੇ ਵਾਲੇ ਇੱਕ ਮਤਲਬ ਕਹਿ ਲਾ ਇਨਸਾਨ ਆ,
ਸਹੀ ਹੈ ਜੀ,
ਤੇ ਬੰਦੇ ਨੂੰ ਹੋਰ ਨੂੰ ਤੋਰੀਏ ਉਸ ਰਸਤੇ ਤੇ ਵਧੀਆ, ਜਿਹੜਾ ਰੱਬ ਨੂੰ ਮਿਲਾਵੇ, ਨਹੀਂ ਕਹਿਣਾ ਬੱਕਰਾ ਦੋ, ਐਂ ਲਓ, ਸ਼ਰਾਬ ਲਓ,
ਬਿਲਕੁਲ ਬਿਲਕੁਲ ਬਿਲਕੁਲ। ਆ ਤੁਸੀਂ ਆ ਦੱਸਿਆ ਉਪਾਏ ਆ ਮੈਨੂੰ ਨਾ, ਮੈਂ ਤੁਹਾਨੂੰ ਦੱਸਾਂ ਹਕੀਕਤ ਗੱਲ ਸ਼ਾਸਤਰੀ ਜੀ, ਇਹ ਮੈਨੂੰ ਪਹਿਲਾਂ ਮੈਂ ਫੋਨ 'ਚ ਵੀ ਦੇਖਿਆ ਸੀ ਵੀ ਜਦੋਂ ਬੰਦਾ ਹਾਰ ਜੇ ਨਾ ਜ਼ਿੰਦਗੀ ਤੋਂ, ਹਰੇਕ ਚੀਜ਼ ਤੋਂ, ਮਤਲਬ ਉਹਨੂੰ ਪਤਾ ਲੱਗ ਜੇ ਵੀ ਹਾਂ ਮੇਰਾ ਕੁਝ ਨਹੀਂ ਬਣੀ ਜਾਂਦਾ, ਵੀ ਪੈਸਾ ਵੀ ਮੇਰੇ ਕੋਲੋਂ ਆਉਂਦਾ ਟਿਕਦਾ ਨਹੀਂ, ਦਿਮਾਗ 'ਚ ਟੈਨਸ਼ਨ ਹੈ, ਉਹ ਉਹ ਉਦੋਂ ਆਹ ਉਪਾਏ ਕਰੋ ਵੀ ਸ਼ਾਮ ਨੂੰ ਸੰਧਿਆ ਕਾਲ ਵੇਲੇ ਨਾਰੀਅਲ ਲੈ ਕੇ ਉਹਦੇ ਵਿੱਚ ਸਤਨਾਜਾ ਪਾ ਕੇ ਆਪਦਾ ਘਿਓ ਦਾ ਇੱਕ ਚਮਚਾ ਤੇਲ ਦਾ ਛਿੱਟਾ ਲਾ ਕੇ ਉਹਨੂੰ ਕੀੜਿਆਂ ਦੇ ਭੋਨ ਦੇ ਕੋਲ ਨਾਪਿਓ। ਜਿਵੇਂ ਜਿਵੇਂ ਉਹਨੂੰ ਕੀੜੇ ਖਾਣਗੇ ਉਵੇਂ ਉਵੇਂ ਤੁਹਾਡੀ ਤਰੱਕੀ ਹੋਊਗੀ।
ਉਹਦੇ ਕਸ਼ਟ ਕੱਟੇ ਜਾਣੇ ਨੇ।
ਬਿਲਕੁਲ ਜੀ
ਉਹ ਕਹਿੰਦੇ ਨੀ ਨਾਲ ਮੰਤਰ ਪੜਿਆ ਕਰੋ, ਇਹ ਵੀ ਜ਼ਰੂਰੀ ਹੈ ਵੀ ਦੱਸ ਦਿੰਦਾ ਮੈਂ ਜਿਹੜਾ ਵੈਸੇ ਪੁਰਾਣਾ ਮੰਤਰ।
ਬਿਲਕੁਲ। ਓਮ ਸ਼ਨੀ ਚਰਾਏ ਨਮः ਜਦੋਂ ਨੱਪਣਾ ਉਦੋਂ ਸ਼ਨੀ ਨੂੰ ਬਸ ਸ਼ਨੀ ਮਹਾਰਾਜ ਨੂੰ, ਸ਼ਨੀ ਭਗਵਾਨ ਨੂੰ ਯਾਦ ਕਰਕੇ ਨੱਪਣਾ।
ਹਾਂ, ਪਹਿਲਾਂ ਆਪਣੇ ਗੁਰੂ ਨੂੰ ਯਾਦ ਕਰਕੇ ਫੇਰ ਉਹ ਮੰਤਰ ਪੜ੍ਹਨਾ, ਕੀੜਿਓ ਮਕੌੜਿਓ ਅੰਨ ਦਿਓ ਧਨ ਦਿਓ, ਕੱਢਣ ਨੂੰ ਕਸੀਦਾ ਦਿਓ, ਭਾਈ ਨੂੰ ਭਤੀਜਾ ਦਿਓ।
ਠੀਕ ਹੈ ਜੀ,
ਪਹਿਲਾਂ ਆਪਾਂ ਨੇ ਬੇਨਤੀਆਂ ਕਰਨੀਆਂ ਰੱਬ ਮੂਹਰੇ, ਬੇਨਤੀ ਉਹ ਸੁਣੀ ਜਾਂਦੀ ਹੈ ਕਿ ਇਹਦੀ ਹਾਏ ਲੱਗ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਆ ਇੱਕ ਨੇ ਸੀਸ ਵੀ ਲੱਗਦੀ ਹੈ ਰਿੰਕੂ ਵੀਰ।
ਠੀਕ ਹੈ ਜੀ।
ਹਾਂ, ਖੜ ਕੇ ਉੱਥੇ ਬੇਨਤੀ ਛਿਪਦੀ ਵੱਲ ਨੂੰ ਕਰਨੀ ਆ, ਕਿਉਂਕਿ ਸੂਰਜ ਦਾ ਲਿੰਕ ਚੜ੍ਹਦੀ ਵੱਲ ਆ। ਸ਼ਨੀਵਾਰ ਜੀ ਦਾ ਇਹਨਾਂ ਤੋਂ ਉਲਟ ਨੇ,
ਹਾਂਜੀ ਹਾਂਜੀ।
ਇਹ ਦਿਨ ਰਾਤ ਦਿਨੇ ਹੀ ਕੰਮ ਕਰਦੇ, ਰਾਤ ਨੂੰ ਕਰਦੇ ਨੇ, ਰਾਤ ਰਾਤ ਨੂੰ ਕਾਲ ਨੂੰ ਕੱਟਦੇ ਨੇ।
ਐਵੇਂ ਜੀ ਹੁਣ ਤਾਂ ਮੈਂ ਹੈਗਾ ਬਾਹਰ ਤੇ ਮੈਂ ਬਸ ਆਉਣਾ ਘਰੇ ਮੰਡੀ ਆਪਦੇ। ਸ਼ਾਸਤਰੀ ਜੀ ਮਕਾਨ ਵੇਚ ਕੇ ਪਲਾਟ ਸ਼ਨੀ ਮਹਾਰਾਜ ਨੇ ਦਵਾਏ, ਵਧੀਆ ਕੀਤਾ, ਬਹੁਤ ਵਧੀਆ। ਮੈਨੂੰ ਪਹੁੰਚ ਲੈਣ ਦਿਓ ਮੰਡੀ, ਤੁਹਾਨੂੰ ਮੈਂ ਦਿਖਾਊਂਗਾ ਵਧੀਆ। ਆਪਣੇ ਮਹਾਰਾਜ ਨੇ ਕੀਤੀ ਮਿਹਰ। ਤੇ ਅੱਜ ਸ਼ੁੱਕਰਵਾਰ ਮਾਤਾ ਲక్ష్ਮੀ ਦਾ ਦਿਨ ਹੈ ਤੇ ਅੱਜ ਜਵਾਕ ਮੇਰੇ ਪੜਾਉਂਦੇ, ਉਹਨਾਂ ਦੀ ਸੈਲਰੀ ਆਈ ਸੀ ਤੇ ਕਿਤੋਂ ਕਿਸੇ ਕੋਲ ਪੈਸੇ ਫੜੇ ਸੀ, ਉਹ ਆ ਕੇ ਚਲੋ ਮੈਂ ਕਿਹਾ ਸ਼ੁਕਰ ਹੈ ਦਾਤੇ ਨੇ ਬਾਂਹ ਫੜੀ ਹੈ। ਸਭ ਤੋਂ ਪਹਿਲਾਂ ਮੇਰੇ ਮਨ 'ਚ ਇਹੀ ਸੀਗਾ ਕਿੰਨੇ ਦਿਨਾਂ ਦਾ, ਮੈਂ ਕਿਹਾ ਵੀ ਪੈਸੇ ਆਣਗੇ ਨਾ ਸਭ ਤੋਂ ਪਹਿਲਾਂ ਮੈਂ ਕਿਹਾ ਸ਼ਾਸਤਰੀ ਜੀ ਨੂੰ ਦੇਣੇ ਆ, ਮੈਂ ਕਿਹਾ ਵੀ ਉਹ ਸ਼ਨੀ ਮਹਾਰਾਜ ਦਾ ਦਿੱਤਾ ਖਾਂਦੇ ਆ, ਆਪੇ ਉਹ ਮੇਰੀ ਅਰਜ਼ੀ ਲਾਣਗੇ।
ਰਿੰਕੂ ਆਪਾਂ ਕਰਾਂਗੇ ਮਹਾਰਾਜ ਨੂੰ ਆਪਾਂ ਬੇਨਤੀ ਕਰਨ ਵਾਸਤੇ ਹੀ ਆ ਵੀ ਇੱਕ ਫਰਿਆਦੀ ਫਰਿਆਦ ਹੀ ਕਰ ਸਕਦਾ ਗਰੀਬ ਬੰਦਾ, ਹਨਾ।
ਬਿਲਕੁਲ ਜੀ। ਹਾਂਜੀ
ਇਹ ਕਥਾ ਆਪਾਂ ਨੇ ਪਾਈ ਆ ਵੀ ਕਿਸੇ ਨੂੰ ਸੁਣ ਕੇ ਹੀ ਫਾਇਦਾ ਹੋ ਜਾਂਦਾ ਸ਼ਨੀਵਾਰ ਦੀ ਕਥਾ ਜਿਹਦੀ ਆਪਾਂ ਸਿਫਤ ਕਰਦੇ ਆ ਤੇ ਉਹ ਆਪਾਂ ਨੂੰ ਬੰਦਾ ਕਹਿੰਦਾ ਵੀ ਘੂਰ ਜਿਵੇਂ ਮੈਂ ਤੇਰੀ ਸਿਫਤ ਕਰਦਾ ਤੂੰ ਮੈਨੂੰ ਪਿਆਰ ਦਿੰਦਾ ਕਹਿ ਮਤਲਬ।
ਠੀਕ, ਹਾਂਜੀ ਬਿਲਕੁਲ ਬਿਲਕੁਲ। ਆਪਾਂ ਆਪਦੇ ਪਿਓ ਵਰਗਾ ਸਮਝਦੇ ਹਾਂ, ਤੁਸੀਂ ਪਿਓ ਵੀ ਹੋ, ਗੁਰੂ ਵੀ ਹੋ, ਭਰਾ ਵੀ ਹੋ, ਮਿੱਤਰ ਵੀ ਹੋ। ਬਿਲਕੁਲ। ਆਪਣੇ ਵਾਸਤੇ ਆਪਣੇ ਵਾਸਤੇ ਤੁਸੀਂ ਤੁਸੀਂ ਮੈਨੂੰ ਕਦੇ ਗਲਤ ਸਿੱਖਿਆ ਨਹੀਂ ਦਿੱਤੀ। ਤੁਸੀਂ ਮੈਨੂੰ ਆਹੀ ਕਿਹਾ ਰਿੰਕੂ ਕੋਈ ਗੱਲ ਨਹੀਂ, ਆਹ ਕਰ, ਤੇਰਾ ਇਹਦੇ ਵਿੱਚ ਭਲਾ ਹੈ। ਕਰਵਾਇਆ ਵੀ ਕੀ ਹੈ ਤੁਸੀਂ ਜਾਨਵਰਾਂ ਵਾਸਤੇ, ਕੀੜਿਆਂ ਮਕੌੜਿਆਂ ਵਾਸਤੇ, ਕਦੇ ਕਿਸੇ ਤੇ ਗਲਤ ਨਹੀਂ ਕਰਵਾਇਆ। ਆਪਾਂ ਇਹ ਚੀਜ਼ ਤੇ ਤੁਹਾਡੇ ਪ੍ਰੇਮੀ ਹੈ।
ਨਹੀਂ ਨਹੀਂ ਵਧੀਆ ਗੱਲ ਆ। ਹੁਣ ਸ਼ਨੀ ਮਹਾਰਾਜ ਦਾ ਲਾਸਟ ਇੱਕ ਹੋਰ ਆਪਾਂ ਅੱਜ ਦੱਸਦਾ ਤੈਨੂੰ।
ਹਾਂਜੀ
ਤੇ ਸ਼ਨੀ ਮਹਾਰਾਜ ਦੀ ਮੂਰਤੀ ਉੱਤੇ ਨੀ ਤੇਲ ਪਾਈਦਾ ਹੁੰਦਾ, ਸ਼ਿਲਾ ਹੁੰਦਾ ਨਾ ਸ਼ਨੀ ਮਹਾਰਾਜ ਦਾ ਪੱਥਰ ਉਹ ਜਿਵੇਂ ਇੱਕ ਜਿਹਾ ਬਣਿਆ ਹੁੰਦਾ, ਉਹ ਸ਼ਿਲਾ ਦੀ ਪੂਜਾ ਹੁੰਦੀ ਹੈ ਸ਼ਨੀ ਮਹਾਰਾਜ ਦੀ।
ਠੀਕ ਹੈ ਜੀ। ਹਾਂਜੀ
ਇੱਕ ਸ਼ਿਲਾ ਭੋਲੇਨਾਥ ਦਾ ਸ਼ਿਵਲਿੰਗ ਦੀ ਹੁੰਦੀ ਹੈ,
ਹਾਂਜੀ
ਇਹ ਪੱਥਰ ਦੀ ਹੁੰਦੀ ਹੈ ਕਿਉਂਕਿ ਮਹਾਰਾਜ ਜੀ ਸ਼ਨੀਦੇਵ ਐਸੇ ਨੇ, ਮਹਾਦੇਵ ਮਹਾਦੇਵ ਤਾਂ ਮੰਨਦੇ ਨੇ, ਸ਼ਨੀਦੇਵ ਨਹੀਂ ਮੰਨਦੇ।
ਹਾਂਜੀ
ਇਸ ਕਰਕੇ ਇਹਨਾਂ ਨੂੰ ਤੇਲ ਦੇ ਨਾਲ ਤਿਲਾ ਅਭਿਸ਼ੇਕ ਕੀਤਾ ਜਾਂਦਾ, ਦੇਖ ਕੇ ਮੂੰਹ ਦਾ ਵਿੱਚ ਅੱਠ ਮਾਹ ਪਾ ਕੇ ਤੇ ਇਸ਼ਨਾਨ ਕਰਵਾ ਕੇ ਦੇਖੋ ਸ਼ਨੀਦੇਵ ਦੀ ਸ਼ਿਲਾ ਨੂੰ ਖਾਸ ਕਰਕੇ, ਕਿਉਂਕਿ ਇਹਨਾਂ ਦੀ ਦ੍ਰਿਸ਼ਟੀ ਮੂਹਰੇ ਕੋਈ ਬੰਦਾ ਮਤਲਬ ਖੜਿਆ ਨਹੀਂ ਗਾ।
ਠੀਕ ਹੈ, ਠੀਕ ਹੈ ਜੀ,
ਆਪਾਂ ਮੂਰਤੀ ਮੂਹਰੇ ਇਹਨਾਂ ਦੇ ਨਾਲ ਬੇਨਤੀ ਨਹੀਂ ਕਰ ਸਕਦੇ, ਪਿੱਛੇ ਨੂੰ ਹੱਥ ਕਰਕੇ ਬੇਨਤੀ ਕਰੀ ਦੀ ਇਹਨਾਂ ਨੂੰ।
ਠੀਕ ਹੈ ਜੀ।
ਹੱਥ ਬੰਨੇ ਤੇ ਨਹੀਂ ਮੰਨਦੇ, ਇਹ ਤਾਂ ਕਹਿੰਦੇ ਨੇ ਪਖੰਡਾ ਤੂੰ ਜੇ ਪਾਪ ਕਰਿਆ ਹੁਣ ਤੂੰ ਬਖਸ਼ਾਉਣਾ,
ਅੱਛਾ ਜੀ।
ਵੀ ਪਹਿਲਾਂ ਹੀ ਨਾ ਪਾਪ ਕਰ, ਤੂੰ ਦੇਖ ਵੀ ਇਹ ਇਹ ਇਨਸਾਨ ਦਾ ਕੰਮ ਆ ਤੇ ਸ਼ੈਤਾਨ ਦਾ ਕੰਮ ਆ, ਇਹ ਦੇਖ ਕੇ ਕਰੋ। ਸ਼ਨੀਦੇਵ ਸਾਰਿਆਂ ਨੂੰ ਸ਼ੁਭ ਫਲ ਦੇਣਗੇ।
ਮਤਲਬ ਤੇਲ ਦਾ ਅਭਿਸ਼ੇਕ ਨਹੀਂ ਕਰਨਾ ਚਾਹੀਦਾ, ਠੀਕ ਹੈ। ਮੂੰਹ ਦੇਖ ਕੇ ਤੇ ਆਪਦਾ ਛਾਇਆ ਵੇਖ ਕੇ ਤੇਲ ਦੀ ਅੱਠ ਮਾਹ ਪਾ ਦਿਓ ਵਿੱਚ ਤੇ ਉਹ ਚੜਾ ਦਿਓ ਤੇਲ ਜਿਹੜਾ।
ਬੇਨਤੀ ਕਰੋ ਵੀ ਆਹ ਮਹਾਰਾਜ ਤਿਲਾਭਿਸ਼ੇਕ ਤੁਹਾਡਾ ਇਸ਼ਨਾਨ ਕਰਾਵਾਂਗੇ, ਉਹ ਬੇਨਤੀ ਕਰਕੇ ਪਾਓ ਅੱਠ ਸ਼ਨੀਵਾਰ, ਤੇ ਗਲਤ ਕੰਮ ਨਾ ਕਰੋ ਕੋਈ ਵੀ ਹੈ ਨਾ, ਜੇ ਆਪਾਂ ਨੂੰ ਪਤਾ ਹੁੰਦਾ ਕਿ ਗਲਤ ਕੰਮ ਆਪਾਂ ਧੱਕੇ ਨਾ ਕਰ ਦਿੰਦੇ, ਫਿਰ ਉਹਨਾਂ ਦੀ ਸਜ਼ਾ ਦਿੰਦੇ ਨੇ।
ਠੀਕ ਹੈ ਜੀ। ਹਾਂਜੀ
ਇਹ ਮਹਾਰਾਜ ਤੁਲਾ ਮਤਲਬ ਤੱਕੜੀ ਦੇ ਮਾਲਕ ਨੇ, ਇਹਨਾਂ ਨੇ ਕਿਤੇ ਤੁਹਾਨੂੰ ਵੱਧ ਘੱਟ ਨਹੀਂ ਦੇਣਾ, ਤੁਹਾਡਾ ਕੀਤਾ ਤੁਹਾਨੂੰ ਦੇ ਦੇਣਾ।
ਠੀਕ ਹੈ ਜੀ।
ਇਹ ਸ਼ਨੀ ਦੇ ਵੈਸੇ ਨੇ, ਕੋਈ ਕਰੂਰ ਨਹੀਂ ਹੈਗੇ, ਇਹ ਜ਼ਿੰਦਗੀਆਂ ਬਣਾਉਣੇ ਵਾਲੇ ਨੇ ਬਾਈ ਜੀ।
ਠੀਕ ਹੈ ਜੀ।
ਚੰਗਾ ਬਾਈ, ਜੈ ਸ਼ਨੀਦੇਵ, ਮਹਾਕਾਲੀ, ਮਹਾਲਕਸ਼ਮੀ, ਮਹਾ ਦੁਰਗਾ, ਨਵ ਦੁਰਗਾ ਚੱਲਦੀ ਆ ਤੇ ਪੂਜਾ ਚੱਲਦੀ ਆ ਮਾਂ ਦੀ, ਜਨਾਨੀ ਇੱਜ਼ਤ ਦੀ ਇੱਜ਼ਤ ਕਰੋਗੇ ਲੋਕ, ਤੁਹਾਨੂੰ ਫਲ ਮਿਲੂ।
ਜੈ ਜੈ। ਠੀਕ ਹੈ। ਬਿਲਕੁਲ ਬਿਲਕੁਲ।
ਜੈ ਮਾਤਾ ਅੰਗਰਖਸ਼ਣੀ ਰਿੰਕੂ ਬਾਈ, ਜੈ ਜੈਕਾਰ ਹੋ ਸਾਰੇ ਧਰਮਾਂ ਦੀ, ਸਾਰਿਆਂ ਦੀ, ਗਰੀਬਾਂ ਦੀ ਰੱਬ ਸੁਣੇ, ਆਪਣੀ ਇੱਛਾ ਇਹ।
ਠੀਕ ਠੀਕ ਹੈ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ।
ਚੰਗਾ ਬਾਈ ਰਿੰਕੂ, ਕਾਫੀ ਟਾਈਮ ਹੋ ਗਿਆ, ਤੁਹਾਡੇ ਅੰਗਰਖਸ਼ਣੀ ਮਾਤਾ ਜੈ ਜੈਕਾਰ ਕਰਾਵੇ।
ਤੇ ਇਹ ਸੀ ਜੀ ਅੱਜ ਦੀ ਕਥਾ, ਜਿਵੇਂ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਸੁਣਾਇਆ ਜੀ, ਲਾਈਵ ਅਸੀਂ ਇਹ ਰਿਕਾਰਡ ਕੀਤੀ ਸੀਗੀ ਕੋਲ, ਤੇ ਤੁਸੀਂ ਆਪ ਸੁਣਿਆ ਵੀ ਲੋਕਾਂ ਦਾ ਭਲਾ ਹੋ ਰਿਹਾ ਤਾਂ ਹੀ ਉਹ ਆ ਰਹੇ ਨੇ ਜੀ ਸਾਡੇ ਕੋਲ। ਦੁਖੀ ਬੰਦਾ ਆਉਂਦਾ, ਅਸੀਂ ਉਹਨਾਂ 'ਤੇ ਦਾਨ ਪੁੰਨ, ਸੇਵਾ, ਹਵਨ ਸਾਰਾ ਕੁਝ ਕਰਾ ਕੇ ਉਹਨਾਂ ਦੀ ਜ਼ਿੰਦਗੀ ਸਵਾਰਦੇ ਹਾਂ ਜੀ। ਤੇ ਤੁਸੀਂ ਵੀ ਕੋਈ ਵੀ ਦੁਖੀ ਵਿਅਕਤੀ ਆ ਕੇ ਜੀ ਇੱਥੇ ਆ ਕੇ ਉਹ ਖੁਸ਼ੀਆਂ ਪਾ ਸਕਦਾ ਜੀ। ਨੌ ਗ੍ਰਹਿਾਂ ਨੂੰ ਕਿਵੇਂ ਮਨਾਉਣਾ, ਰੱਬ ਨੂੰ ਕਿਵੇਂ ਮਨਾਉਣਾ, ਬ੍ਰਹਮ ਵਿਦਿਆ ਬਾਰੇ ਕੁਝ ਵੀ ਜਾਣਨਾ ਹੋਵੇ ਤੁਸੀਂ ਆ ਕੇ ਜਾਣ ਸਕਦੇ ਹੋ ਜੀ। ਕੁਝ ਵੀ ਤੁਸੀਂ ਪੁੱਛਣਾ ਫੋਨ ਕਰਕੇ ਪੁੱਛ ਸਕਦੇ ਹੋ, ਅਠਾਰਾਂ ਘੰਟੇ ਨੰਬਰ ਚਾਲੂ ਰਹਿੰਦਾ ਜੀ। ਦੋ ਨੰਬਰ ਹੁਣ ਅਸੀਂ ਚਲਾਤੇ ਨੇ, ਬਾਕੀ ਤੁਸੀਂ ਕਮੈਂਟਸ ਵਿੱਚ ਪੁੱਛ ਸਕਦੇ ਹੋ ਜੇ ਤੁਸੀਂ ਫੋਨ ਨਹੀਂ ਕਰਨਾ ਚਾਹੁੰਦੇ, ਉਹ ਵੀ ਤੁਹਾਨੂੰ ਅਸੀਂ ਜਵਾਬ ਅਗਲੀ ਵੀਡੀਓ 'ਚ ਦੇ ਦੇਵਾਂਗੇ ਜੋ ਵੀ ਤੁਸੀਂ ਪੁੱਛੋਗੇ ਜੀ। ਤੇ ਇਸੇ ਨਾਲ ਜੀ ਸਾਰੇ ਹੀ ਧਰਮਾਂ ਨੂੰ ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।